ਦੇਖੋ ਦੇਰ ਹੈ ਦਰਸਤਾਇ ਮੇਂ ਗੱਲ کہیں ਹੈ ਨਾ ਕਿ ਉਹਨੇ ਕਿ ਆਕੇ ਮਾਫੀ ਤਾਂ ਮੰਗੀ ਹੁਣ ਇਹਦੇ ਬਾਅਦ ਸੋਚਾਂਗੇ ਵੀ ਮੰਤਨ ਕਰਾਂਗੇ ਬੈਠਾਂਗੇ ਇਸ ਪਾਰਟੀ 'ਚ ਸੋਚਾਂਗੇ ਕੀ ਕਰਨਾ ਅੱਗੇ ਕੀ ਸੋਚਾਂ ਉਹ ਤੋਂ ਬਾਅਦ ਹੀ ਫੈਸਲਾ ਕਰਾਂ ਜੀ ਨਾ ਨਾ ਕੁਝ ਕਿਹਾ ਤਾਂ ਸੀ ਬੱਤੀ ਜੀ ਤੁਸੀਂ ਬਹੁਤ ਜਿਆਦਾ ਸੁਖਵੀਰ ਮਾਦਨ ਨਾਲ ਜਦੋਂ ਾੜੇ ਹੋਏ ਸੀ ਪਾਕ ਹੋਏ ਸੀ ਉਦੋਂ ਬਹੁਤ ਗੱਲਾਂ ਕਹੀਆਂ ਗਈਆਂ ਸੀ ਕਿ ਉਹਦੀ ਮਾਫੀ ਮੰਗ ਲੈਂਦੇ ਤਾਂ ਸਭ ਇਕੱਠੇ ਹੋ ਜਾਂਦੇ ਜੀ ਲੱਗਦਾ ਨਹੀਂ ਸੀ ਇਹ ਪਹਿਲਾਂ ਕਰਨਾ ਚਾਹੀਦਾ ਸੀ ਜੀ ਸੁਖਵੀਰ ਮਾਦਨ ਉਹ ਪਹਿਲਾਂ ਕਰਨਾ ਚਾਹੀਦਾ ਸੀ ਅਸੀਂ ਅਸੀਂ ਤਾਂ ਪਹਿਲਾਂ ਤੋਂ ਕਹੀ ਸੀ ਮੈਂ ਜਦੋਂ ਵੱਖਰੇ ਹੋਏ ਉਹਨੂੰ ਵੀ ਇਹੀ ਕਹੀ ਸੀ ਮਾਫੀ ਮੰਗ ਲੈ ਹੂੰ ਹੂੰ ਕੋਈ ਦੋ ਨਹੀਂ ਮੰਗੀ ਉਸ ਟਾਈਮ ਵੀ ਗੱਲ ਹੋਈ ਨਹੀਂ ਸੀ ਉਦੋਂ ਵੀ ਹੋਈ ਸੀ ਸਾਰੀ ਗੱਲ ਉਹਨੂੰ ਜੀ ਟਿੰਦਸਾ ਉਦੋਂ ਮਾਦਨ ਸਾਹਿਬ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ ਇਹ ਬਾ ਸਾਹਮਣੇ ਨੇ ਗੱਲ ਸੁਖਵੀਰ ਨਾਲ ਗੱਲ ਹੋਈ ਸੀ ਉਦੋਂ ਪਰ ਸੁਖਵੀਰ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ ਅੱਜ ਮੰਗਣੀ ਪਈ ਕਿਉਂਕਿ ਕਾਰਨ ਇਹ ਹੈ ਵੀ ਭਾਜੀਪੀ ਨਾਲ ਜਿਸ ਤਰ੍ਹਾਂ ਬਾਹਰਲੇ ਜੇ ਸਟੇਟਾਂ ਦੀ ਗੱਲ ਕਰੀਏ ਭਾਜੀਪੀ ਬਹੁਤ ਅੱਗੇ ਜਾ ਰਹੀ ਹੈ ਤਾਂ ਤੁਹਾਡਾ ਭਾਜੀਪੀ ਨਾਲ ਘੱਟ ਜੋੜ ਹੈਗਾ ਕਿ ਉਸ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਜਿਹੜੀ ਹੈ 2024 ਵਿੱਚ ਉਹਨਾਂ ਨੂੰ ਲੈ ਕੇ ਵਕਤ ਦੱਸੇਗਾ ਜੀ ਅਜੇ ਹੁਣ ਕੀ ਸਿੰਘ ਕਿਹਾ ਜਾਂਦਾ ਦਾ